ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ Rajvir Jawanda ਦੀ ਅਸੀਂ ਗੱਲ ਕਰਾਂਗੇ, ਜਿਨ੍ਹਾਂ ਨੇ ਸਾਨੂੰ ਛੱਡਿਆ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਿਹਾ। ਲੇਕਿਨ ਅਸੀਂ ਇਹ ਬਾਅਦ ਵਿੱਚ ਇਹ ਵੀ ਦੇਖਿਆ ਕਿ ਉਹਨਾਂ ਦੇ 52 ਜਿਹੜੇ shows ਨੇ ਉਹ ਬੁੱਕ ਹੋਏ ਸੀਗੇ, ਯਾਨੀ ਕਿ ਲੋਕਾਂ ਦੇ ਵਿਆਹਾਂ ਸ਼ਾਦੀਆਂ ਦੇ ਵਿੱਚ Rajvir Jawanda ਜਿਹੜੀ ਰੌਣਕ ਲਾਉਂਦੇ ਸੀਗੇ, ਉਹ ਲੋਕ ਮਿਸ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਲੋਕਾਂ ਦੀਆਂ ਔਰ Rajvir Jawanda ਦੇ shows ਨੂੰ ਮਿਸ ਕਰ ਰਹੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਰੇਸ਼ਮ ਸਿੰਘ ਅਨਮੋਲ ਦੇ ਵੱਲੋਂ ਇੱਕ ਵੀਡੀਓ ਜਿਹੜੀ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਉਹ ਜਿਹੜੇ 52 ਦੇ 52 shows ਨੇ ਉਹ ਵੱਖਰੇ ਵੱਖਰੇ ਕਲਾਕਾਰਾਂ ਦੇ ਵੱਲੋਂ ਲਗਾਏ ਜਾਣਗੇ ਤੇ ਜਿਹੜੀ ਉਸ ਸ਼ੋਅ ਤੋਂ ਕਮਾਈ ਆਏਗੀ ਉਹ ਪਰਿਵਾਰਿਕ ਮੈਂਬਰਾਂ ਨੂੰ ਦਿੱਤੀ ਜਾਏਗੀ, ਕਿਉਂਕਿ Rajvir Jawanda ਜਦੋਂ ਵੀ ਕਿਸੇ ਸ਼ੋਅ ਦੇ ਵਿੱਚ ਜਾਂਦੇ ਸੀਗੇ ਇੰਨੀ ਕੁ ਰੌਣਕ ਲਾਉਂਦੇ ਸੀ, ਇੰਨੇ ਰੰਗ ਬੰਨ੍ਹਦੇ ਸੀ ਕਿ 4-4 ਘੰਟੇ ਸਟੇਜ ਤੇ ਜਦੋਂ ਉਹ ਗਾਉਂਦੇ ਸੀਗੇ ਕਿਸੇ ਨੂੰ ਪਤਾ ਹੀ ਨਹੀਂ ਚੱਲਦਾ ਸੀ, ਕਿਉਂਕਿ ਉਹਨਾਂ ਦੀ ਐਨਰਜੀ, because Ki fitness ਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਸੀਗੇ, ਜਿਮ ਰੈਗੂਲਰ ਜਾਂਦੇ ਸੀ। ਸੋ ਇਸ ਚੀਜ਼ ਦੀ ਜਿਹੜੀ ਹਰ ਕਿਸੇ ਨੂੰ ਕਮੀ ਖਲ ਰਹੀ ਹੈ, ਪਰਿਵਾਰਿਕ ਮੈਂਬਰ ਮਿਸ ਕਰ ਰਹੇ ਨੇ Rajvir Jawanda ਨੂੰ, ਕਿਉਂਕਿ ਉਹਨਾਂ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ ਹੈ। ਕੋਈ ਵੀ ਬਿਮਾਰੀ ਨਹੀਂ, ਕੋਈ ਵੀ ਤਕਲੀਫ ਨਹੀਂ, ਸਿਰਫ ਇੱਕ ਬਾਈਕ ਰਾਈਡਿੰਗ ਦਾ ਸ਼ੌਂਕ ਰੱਖਦੇ ਸੀ, ਬਾਈਕ ਰਾਈਡਿੰਗ ਨੇ ਉਹਨਾਂ ਦੀ ਜਾਨ ਲੈ ਲਈ। 27 ਲੱਖ ਦੀ ਜਿਹੜੀ BMW ਦੀ ਬਾਈਕ ਲੈ ਕੇ ਆਏ, ਉਹ ਇਹ ਨਹੀਂ ਪਤਾ ਸੀਗਾ ਕਿ ਇਹ ਮੌਤ ਦਾ ਕਾਰਨ ਬਣ ਜਾਏਗੀ। ਔਰ ਮੌਤ ਦਾ ਕਾਰਨ ਕਿਤੇ ਨਾ ਕਿਤੇ ਵੀ ਦੱਸਿਆ ਜਾ ਰਿਹਾ ਕਿ ਅਵਾਰਾ ਪਸ਼ੂ, ਔਰ ਅਵਾਰਾ ਪਸ਼ੂਆਂ ਨੂੰ ਲੈ ਕੇ ਵੀ ਜੋ ਹੁਣ ਹਮਲਾ ਮਾਰਿਆ ਜਾ ਰਿਹਾ ਲੋਕਾਂ ਦੇ ਵੱਲੋਂ, ਗਵਰਨਮੈਂਟ ਨੂੰ ਰਿਕੁਐਸਟ ਕੀਤੀ ਜਾ ਰਹੀ, ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਤੇ ਵੀ ਸੀਰੀਅਸ ਨੋਟ ਤੇ ਜਿਹੜਾ ਐਕਸ਼ਨ ਲਿਆ ਜਾਵੇ, ਕਿਉਂਕਿ Rajvir Jawanda ਨੇ ਆਪਣੀ ਜਾਨ ਗਵਾਈ ਹੈ ਇਹਨਾਂ ਅਵਾਰਾ ਪਸ਼ੂਆਂ ਦੇ ਕਰਕੇ। ਸੋ ਫਿਲਹਾਲ ਦੇ ਲਈ ਜਿਹੜੀ ਅਪਡੇਟ ਅਸੀਂ ਤੁਹਾਨੂੰ ਦੇ ਰਹੇ ਹਾਂ ਕਿ ਜਿਹੜੇ 52 shows Rajvir Jawanda ਦੇ ਬੁੱਕ ਹੋਏ ਨੇ ਉਹ ਵੱਖਰੇ ਕਲਾਕਾਰਾਂ ਦੇ ਵੱਲੋਂ ਜਿਹੜੇ ਨੇ ਪਰਫਾਰਮ ਕੀਤੇ ਜਾਣਗੇ ਤੇ ਪਰਿਵਾਰਿਕ ਮੈਂਬਰਾਂ ਨੂੰ ਜਿਹੜੀ ਵੀ ਬਣਦੀ ਕਮਾਈ ਹੈ ਉਹ ਪ੍ਰੋਵਾਈਡ ਕੀਤੀ ਜਾਏਗੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ Rajvir Jawanda ਦੀ ਅਸੀਂ ਗੱਲ ਕਰਾਂਗੇ, ਜਿਨ੍ਹਾਂ ਨੇ ਸਾਨੂੰ ਛੱਡਿਆ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਿਹਾ। ਲੇਕਿਨ ਅਸੀਂ ਇਹ ਬਾਅਦ ਵਿੱਚ ਇਹ ਵੀ ਦੇਖਿਆ ਕਿ ਉਹਨਾਂ ਦੇ 52 ਜਿਹੜੇ shows ਨੇ ਉਹ ਬੁੱਕ ਹੋਏ ਸੀਗੇ, ਯਾਨੀ ਕਿ ਲੋਕਾਂ ਦੇ ਵਿਆਹਾਂ ਸ਼ਾਦੀਆਂ ਦੇ ਵਿੱਚ Rajvir Jawanda ਜਿਹੜੀ ਰੌਣਕ ਲਾਉਂਦੇ ਸੀਗੇ ਉਹ ਲੋਕ ਮਿਸ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਲੋਕਾਂ ਦੀਆਂ ਔਰ Rajvir Jawanda ਦੇ shows ਨੂੰ ਮਿਸ ਕਰ ਰਹੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਰੇਸ਼ਮ ਸਿੰਘ ਅਨਮੋਲ ਦੇ ਵੱਲੋਂ ਇੱਕ ਵੀਡੀਓ ਜਿਹੜੀ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਉਹ ਜਿਹੜੇ 52 ਦੇ 52 shows ਨੇ ਉਹ ਵੱਖਰੇ ਵੱਖਰੇ ਕਲਾਕਾਰਾਂ ਦੇ ਵੱਲੋਂ ਲਗਾਏ ਜਾਣਗੇ ਤੇ ਜਿਹੜੀ ਉਸ ਸ਼ੋਅ ਤੋਂ ਕਮਾਈ ਆਏਗੀ ਉਹ ਪਰਿਵਾਰਿਕ ਮੈਂਬਰਾਂ ਨੂੰ ਦਿੱਤੀ ਜਾਏਗੀ, ਕਿਉਂਕਿ Rajvir Jawanda ਜਦੋਂ ਵੀ ਕਿਸੇ ਸ਼ੋਅ ਦੇ ਵਿੱਚ ਜਾਂਦੇ ਸੀਗੇ ਇੰਨੀ ਕੁ ਰੌਣਕ ਲਾਉਂਦੇ ਸੀ, ਇੰਨੇ ਰੰਗ ਬੰਨ੍ਹਦੇ ਸੀ ਕਿ 4-4 ਘੰਟੇ ਸਟੇਜ ਤੇ ਜਦੋਂ ਉਹ ਗਾਉਂਦੇ ਸੀਗੇ ਕਿਸੇ ਨੂੰ ਪਤਾ ਹੀ ਨਹੀਂ ਚੱਲਦਾ ਸੀ, ਕਿਉਂਕਿ ਉਹਨਾਂ ਦੀ ਐਨਰਜੀ, because Ki fitness ਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਸੀਗੇ, ਜਿਮ ਰੈਗੂਲਰ ਜਾਂਦੇ ਸੀ। ਸੋ ਇਸ ਚੀਜ਼ ਦੀ ਜਿਹੜੀ ਹਰ ਕਿਸੇ ਨੂੰ ਕਮੀ ਖਲ ਰਹੀ ਹੈ, ਪਰਿਵਾਰਿਕ ਮੈਂਬਰ ਮਿਸ ਕਰ ਰਹੇ ਨੇ Rajvir Jawanda ਨੂੰ, ਕਿਉਂਕਿ ਉਹਨਾਂ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ ਹੈ। ਕੋਈ ਵੀ ਬਿਮਾਰੀ ਨਹੀਂ, ਕੋਈ ਵੀ ਤਕਲੀਫ ਨਹੀਂ, ਸਿਰਫ ਇੱਕ ਬਾਈਕ ਰਾਈਡਿੰਗ ਦਾ ਸ਼ੌਂਕ ਰੱਖਦੇ ਸੀ, ਬਾਈਕ ਰਾਈਡਿੰਗ ਨੇ ਉਹਨਾਂ ਦੀ ਜਾਨ ਲੈ ਲਈ। 27 ਲੱਖ ਦੀ ਜਿਹੜੀ BMW ਦੀ ਬਾਈਕ ਲੈ ਕੇ ਆਏ, ਉਹ ਇਹ ਨਹੀਂ ਪਤਾ ਸੀਗਾ ਕਿ ਇਹ ਮੌਤ ਦਾ ਕਾਰਨ ਬਣ ਜਾਏਗੀ। ਔਰ ਮੌਤ ਦਾ ਕਾਰਨ ਕਿਤੇ ਨਾ ਕਿਤੇ ਵੀ ਦੱਸਿਆ ਜਾ ਰਿਹਾ ਕਿ ਅਵਾਰਾ ਪਸ਼ੂ, ਔਰ ਅਵਾਰਾ ਪਸ਼ੂਆਂ ਨੂੰ ਲੈ ਕੇ ਵੀ ਜੋ ਹੁਣ ਹੰਭਲਾ ਮਾਰਿਆ ਜਾ ਰਿਹਾ ਲੋਕਾਂ ਦੇ ਵੱਲੋਂ। ਗਵਰਨਮੈਂਟ ਨੂੰ ਰਿਕੁਐਸਟ ਕੀਤੀ ਜਾ ਰਹੀ, ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਤੇ ਵੀ ਸੀਰੀਅਸ ਨੋਟ ਤੇ ਜਿਹੜਾ ਐਕਸ਼ਨ ਲਿਆ ਜਾਵੇ, ਕਿਉਂਕਿ Rajvir Jawanda ਨੇ ਆਪਣੀ ਜਾਨ ਗਵਾਈ ਹੈ ਇਹਨਾਂ ਅਵਾਰਾ ਪਸ਼ੂਆਂ ਦੇ ਕਰਕੇ। ਸੋ ਫਿਲਹਾਲ ਦੇ ਲਈ ਜਿਹੜੀ ਅਪਡੇਟ ਅਸੀਂ ਤੁਹਾਨੂੰ ਦੇ ਰਹੇ ਹਾਂ ਕਿ ਜਿਹੜੇ 52 shows Rajvir Jawanda ਦੇ ਬੁੱਕ ਹੋਏ ਨੇ, ਉਹ ਵੱਖਰੇ ਕਲਾਕਾਰਾਂ ਦੇ ਵੱਲੋਂ ਜਿਹੜੇ ਨੇ ਪਰਫਾਰਮ ਕੀਤੇ ਜਾਣਗੇ ਤੇ ਪਰਿਵਾਰਿਕ ਮੈਂਬਰਾਂ ਨੂੰ ਜਿਹੜੀ ਵੀ ਬਣਦੀ ਕਮਾਈ ਹੈ ਉਹ ਪ੍ਰੋਵਾਈਡ ਕੀਤੀ ਜਾਏਗੀ।